ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਦਾ ਚੱਲ ਰਿਹਾ ਹੈਗਾ ਜਿਹੜੇ ਡਰੱਗ ਪੈਡਲਰਸ ਤੇ ਸਮੱਗਲਰਸ ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਿ ਮੁਹਿੰਮ ਛੇੜੀ ਹੈ ਤੇ ਇਸ ਤੋਂ ਇਲਾਵਾ ਜਿਹੜੇ ਕਿ ਮਾੜੇ ਅਨਸਰ ਹੈ ਜਿਹੜੇ ਖਾਸ ਕਰ ਸਨੇਚਰਸ ਆਪਾਂ ਕਹਿ ਸਕਦੇ ਹਾਂ ਕਿ ਡੇਲੀ ਵਾਰਦਾਤਾਂ ਹੁੰਦੀਆਂ ਨੇ ਉਹਦੇ ਵਿੱਚ ਜ਼ੋਨ 1 ਵਿੱਚ ਏਸੀਪੀ ਨਾਰਥ ਤੇ ਏਸੀਪੀ ਸੈਂਟਰਲ ਦੀ ਟੀਮ ਨੇ ਇਹ ਬੜੀਆ ਵਧੀਆ ਉਪਲਬਧੀ ਹਾਸਲ ਕੀਤੀ ਹੈ ਇਹਨਾਂ ਦੇ ਸਾਡੇ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਉਹਨਾਂ ਨੂੰ ਅਸੀਂ ਟਰੇਸ ਕੀਤਾ ਤੇ ਇਸ ਤੋਂ ਇਲਾਵਾ ਸੀ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਹੈ ਕਿ ਡਰੱਗ ਸਪੈਡਲਰ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਇੱਕ ਅੱਛੀ ਜਿਹੜੀ ਹੈ ਰਿਕਵਰੀ ਉਹ ਹੋਈ ਹੈਗੀ ਹੈ ਮੈਂ ਉਹਦੇ ਵਿੱਚ ਤੁਹਾਡੇ ਨਾਲ ਕੁਝ ਕੇਸ ਜਿਹੜੇ ਆ ਉਹ ਡਿਸਕਸ ਕਰਦਾ ਇੱਕ ਮੁਕੱਦਮਾ ਨੰਬਰ 98 ਜਿਹੜਾ ਹੈਗਾ ਐਨਡੀਪੀਐਸ ਐਕਟ ਦਾ ਸਲੀਮ ਟਾਬਰੀ ਥਾਣੇ ਇਹਨਾਂ ਨੇ ਦਿੱਤਾ ਹੈਗਾ ਤੇ ਇਹਦੇ ਵਿੱਚ ਇੱਕ ਦੋਸ਼ੀ ਸੁਰੇਸ਼ ਚੰਦ ਸਾਨੀ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜਾ ਗਾਂਜਾ ਉਹ ਰਿਕਵਰ ਕੀਤਾ ਹੈਗਾ ਇੱਕ ਦਰੇਸੀ ਥਾਣੇ ਵਿੱਚ ਜਿਹੜੀ ਇੱਕ ਸਨੇਚਿੰਗ ਹੋਈ ਸੀਗੀ 31 ਮਈ ਦੀ ਮਈ ਨੂੰ ਉਹਦੇ ਵਿੱਚ ਜਿਹੜੇ ਦੋ ਨੌਜਵਾਨ ਜਿਹੜੇ ਸਪਲੈਂਡਰ ਮੋਟਰਸਾਈਕਲ ਤੇ ਆਂਦੇ ਨੇ ਇੱਕ ਜਿਹੜਾ ਬੰਦਾ ਹੁੰਦਾ ਉਹ ਵਾਕ ਕਰ ਰਿਆ ਹੁੰਦਾ ਤੇ ਉਹਦੇ ਕੋਲੋਂ ਜਿਹੜਾ ਮੋਬਾਈਲ ਫੋਨ ਜਿਹੜਾ ਹੈ ਉਹ ਖੋ ਕੇ ਲੈ ਜਾਂਦੇ ਨੇ ਉਹਦੇ ਤਹਿਤ ਜਿਹੜਾ ਐਸਐਚਓ ਦਰੇਸੀ ਨੇ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਜਿਹੜੇ ਦੋਨੋਂ ਦੋਸ਼ੀ ਨੇ ਰਿਸ਼ੂ ਸਹੋਤਾ ਤੇ ਆਸ਼ੂ ਉਰਫ ਜੋਗੀ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਕੋਲੋਂ 5 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੇਚ ਕੀਤੇ ਸੀਗੇ ਤੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹਨੂੰ ਇਹਨਾਂ ਨੇ ਰਿਕਵਰ ਕਰ ਲਿਆ ਜਿਹੜਾ ਦੋਸ਼ੀ ਰਿਸ਼ੂ ਸਹੋਤਾ ਤੇ ਆਸ਼ੂ ਦੋਨਾਂ ਦੇ ਖਿਲਾਫ ਜਿਹੜੇ ਨੇ ਪਹਿਲਾਂ ਐਫ ਆਈ ਆਰ ਰਜਿਸਟਰ ਨੇ ਕੁਝ ਦੋਨਾਂ ਦੇ ਖਿਲਾਫ ਜਿਹੜੇ ਕੋਈ ਸਨੇਚਿੰਗ ਚੋਰੀ ਤੇ ਐਨ ਡੀ ਪੀ ਐਸ ਦੇ ਜਿਹੜੇ ਪਰਚੇ ਨੇ ਦਰਜ ਕੀਤੇ ਨੇ ਥਰਡ ਐਸ ਐਚਓ ਬਸਤੀ ਜੋਧੇਵਾਲ ਨੇ ਵੀ ਇੱਕ ਆਟੋ ਗੈਂਗ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਜਿਹੜਾ ਆਟੋ ਗੈਂਗ ਇਹ ਬੜਾ ਸક્રિય ਸੀਗਾ ਕਿ ਕੁਝ ਲੋਕ ਜਿਹੜਾ ਨੇ ਪਹਿਲਾਂ ਵੀ ਪਰਚੇ ਦਰਜ ਹੈਗੇ ਨੇ ਇਹ ਕਿਰਾਏ ਤੇ ਆਟੋ ਲੈ ਲੈਂਦੇ ਨੇ ਉਸ ਤੋਂ ਬਾਅਦ ਰੇਲਵੇ ਸਟੇਸ਼ਨ ਤੋਂ ਸਵਾਰੀਆਂ ਨੂੰ ਬਿਠਾਉਂਦੇ ਨੇ ਉਹਨਾਂ ਦਾ ਸਮਾਨ ਹੁੰਦਾ ਜਿਹਦੇ ਵਿੱਚ ਉਹਨਾਂ ਨੂੰ ਕੁਝ ਦੂਰ ਜਾ ਕੇ ਬੜੀ ਹੀ ਚਲਾਕੀ ਦੇ ਨਾਲ ਜਿਹੜਾ ਕਿ ਉਹ ਸਮਾਨ ਦੇ ਵਿੱਚੋਂ ਪੈਸੇ ਜਾਂ ਕੋਈ ਹੋਰ ਜਿਹੜਾ ਵੀ ਸਮਾਨ ਹੁੰਦਾ ਹੈਗਾ ਕੋਈ ਸੋਨਾ ਵਗੈਰਾ ਉਹ ਚੋਰੀ ਕਰ ਲੈਂਦੇ ਸੀਗੇ ਤੇ ਇਹਨਾਂ ਵੱਲੋਂ ਜਿਹੜੇ ਹੈਗੇ ਦੋ ਉਹ ਆਟੋ ਗੈਂਗ ਦੇ ਦੋ ਦੋਸ਼ੀ ਜਿਹੜੇ ਨੇ ਰਜਿੰਦਰ ਉਰਫ ਮੋਨੂ ਸਤਵੀਰ ਉਰਫ ਲਾਡੀ ਇਹਨਾਂ ਨੂੰ ਅਰੈਸਟ ਕੀਤਾ ਇਹ ਦੋਨੋਂ ਆਪਣੇ ਆਟੋ ਚਲਾਉਂਦੇ ਸੀਗੇ ਇਸ ਤੋਂ ਇਲਾਵਾ ਦੋ ਦੋਸ਼ੀ ਹੋਰ ਜਿਹੜਾ ਇਹਨਾਂ ਦੇ ਸਾਥੀ ਸੀਗੇ ਉਹਨਾਂ ਨੂੰ ਅਸੀਂ ਟ੍ਰੇਸ ਕਰ ਲਿਆ ਤੇ ਜਿਹੜਾ ਇਹਨਾਂ ਨੇ ਵਾਰਦਾਤ ਵਿੱਚ ਆਟੋ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਇਹਦੇ ਵਿੱਚ ਦੋਸ਼ੀ ਸੋਨੂ ਜਿਹੜਾ ਸੀਗਾ ਉਹਦੇ ਖਿਲਾਫ ਤੇ ਸਤਵੀਰ ਲਾਡੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਚੋਰੀ ਤੇ ਸਨੇਚਿੰਗ ਦੇ ਪਰਚੇ ਜਿਹੜੇ ਨੇ ਉਹ ਦਰਜ ਨੇ ਚੌਥਾ ਕੇਸ ਹੈਗਾ ਡਿਵੀਜ਼ਨ ਨੰਬਰ 2 ਦਾ ਇੱਥੇ 2 ਜੂਨ ਨੂੰ ਇੱਕ ਸਨੇਚਿੰਗ ਹੋਈ ਸੀਗੀ ਅ ਉਹਦੇ ਵਿੱਚ ਜਿਹੜੇ ਦੋ ਦੋਸ਼ੀ ਹੈ ਅਜੇ ਕੁਮਾਰ सोनू ਤੇ ਕਰਨ ਕੁਮਾਰ ਉਹਨਾਂ ਨੂੰ ਅਰੈਸਟ ਕੀਤਾ ਸੀ ਜਿਹੜਾ ਖੋਵ ਵਿੱਚ ਵਰਤਿਆ ਮੋਟਰਸਾਈਕਲ ਜਿਹੜਾ ਹੈਗਾ ਉਹਨੂੰ ਵੀ ਅਸੀਂ ਟ੍ਰੇਸ ਕਰ ਲਿਆ ਤੇ ਇਸ ਤੋਂ ਇਲਾਵਾ ਇਹਨਾਂ ਕੋਲੋਂ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵਕ ਵਕ ਥਾਮਾ ਤੋਂ ਸਨੇਚ ਕੀਤੇ ਨੇ ਉਹ ਵੀ ਅਸੀਂ ਰਿਕਵਰ ਕਰ ਲਏ ਨੇ ਤਾਂ ਟੋਟਲ ਜਿਹੜਾ ਹੈਗਾ ਇਹ ਅਸੀਂ ਪਿਛਲੇ ਕੁਝ ਦਿਨਾਂ ਜਿਹੜੀ ਵਾਰਦਾਤਾਂ ਹੋਈਆਂ ਸੀਗੀਆਂ ਸਨੇਚਿੰਗ ਦੀਆਂ ਉਹਨੂੰ ਟਰੇਸ ਕੀਤਾ ਹੈਗਾ ਕਿ ਐਨਡੀਪੀਐਸ ਐਕਟ ਦੇ ਤਹਿਤ ਜਿਹੜੀ ਹੈ ਇੱਕ ਰਿਕਵਰੀ ਕੀਤੀ ਹੈ ਤਾਂ ਸਾਡੇ ਕੋਲ ਟੋਟਲ ਜਿਹੜੇ ਸੱਤ ਦੋਸ਼ੀ ਜਿਹੜੇ ਹੈਗੇ ਆ ਇਹ ਰਿਕਵਰ ਕੀਤੇ ਨੇ ਟਰੇਸ ਕੀਤਾ ਅਰੈਸਟ ਕੀਤੇ ਨੇ ਸਰ ਇਹਨਾਂ ਦਾ ਕੋਈ ਪਹਿਲਾ ਕ੍ਰਿਮੀਨਲ ਰਿਪੋਰਟ ਨਹੀਂ ਹੋਣ ਜਿਹੜੇ ਵੀ ਬਿਲਕੁਲ ਜੀ ਇਹ ਜਿਹੜੇ ਸਾਰੇ ਦੋਸ਼ੀ ਨੇ ਇਹਨਾਂ ਦਾ ਪਹਿਲਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਸਾਰਿਆਂ ਦੇ ਖਿਲਾਫ ਪਹਿਲਾਂ ਕੋਈ ਚੋਰੀ ਕੋਈ ਸਨੇਚਿੰਗ ਤਾਂ ਕੋਈ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਪਰਚੇ ਉਦਰਜ ਹਾਲ ਵੀ ਇਹ ਕੰਮ ਕਰਦੇ ਸੀ ਬਿਲਕੁਲ ਇਹ ਕੰਮ ਹੀ ਕਰਦੇ ਸੀ ਇਹਨਾਂ ਦੀ ਪਹਿਲਾਂ ਵੀ ਅਰੈਸਟਾਂ ਪਈਆਂ ਨੇ ਉਸ ਤੋਂ ਬਾਅਦ ਜੇਲ੍ਹ ਵਿੱਚੋਂ ਬੇਲ ਆਊਟ ਹੋ ਕੇ ਫਿਰ ਉਸ ਤੋਂ ਬਾਅਦ ਬਾਹਰ ਆ ਕੇ ਇਹਨਾਂ ਨੇ ਦੁਬਾਰਾ ਫਿਰ ਇਹੀ ਕੰਮ ਸਟਾਰਟ ਕੀਤਾ ਜਿਹੜਾ ਨਸ਼ਾ ਬਰਾਮਦ ਕੀਤਾ ਸਰ ਉਹ ਕਿਸੇ ਨੂੰ ਇਹਨਾਂ ਨੇ ਜੇਲ੍ਹ ਤੱਕ ਪਾ ਸੀ ਜਾਂ ਕਿ ਉਹ ਸਪਲਾਈ ਕਰਦੇ ਸੀ ਕਿ ਜਦੋਂ ਕਿਸੇ ਨੂੰ ਉਹ ਗੜਾ ਦਈਏ ਨਸ਼ਾ ਉਹਨੂੰ ਹਿੰਦੇ ਸੀ ਉਹ ਬਿਲਕੁਲ ਜਿਹੜਾ ਇਹ ਨਸ਼ਾ ਅੱਗੇ ਵੇਚਦੇ ਹੈਗੇ ਨੇ ਡਰਗ ਪੈਡਲਰ ਨੇ ਤੇ ਬਾਕੀ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਜਿਹੜੀ ਢੁਗਾਈ ਨਾਲ ਤਫ਼ਤੀਸ਼ ਜਿਹੜੀ ਇਹ ਕਰਾਂਗੇ ਕਿ ਕਿਹੜੇ ਕਿਹੜੇ ਲੋਕਾਂ ਨੂੰ ਇਹ ਅੱਗੇ ਸਲੇ ਐਕਚੁਅਲ ਕ੍ਰਿਮਨਲ ਨੇ ਪਹਿਲੇ ਵੀ ਆਪਣੇ 2 ਵਾਰ 3 ਵਾਰ 4 ਵਾਰ ਵਕਤ ਵਰਤਦਾ ਕਰ ਜੁਕੀ ਨੇ ਇਹਨਾਂ ਕੋ ਮੂਲ ਕੋ ਉਕੇ ਲੈ ਕੇ ਇਹਨਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਕਿ ਮਲਿਆਣ ਵਾਸਤੇ ਮੁੰ ਲੇਦਾ ਵਾ ਪ੍ਰਾਣੇ ਮੁੰ ਲੇਦਾ ਵਾ ਆਪਾਂ ਮੂਲ ਕੋਣਾ ਇੱਕ ਦੋ ਵਾਰ ਤਾਂ ਤਾਂ ਕਿਤੇ ਪਤਾ ਲੱਗੇ ਉਹ ਸਾਡੀ ਦੇਖੋ ਲੀਗਲ ਕੰਪਲਿਕੀਸ਼ਨਸ ਨੇ ਹੱਲੇ ਜਿਹੜਾ ਇਹ ਅੰਡਰ ਇਨਵੈਸਟੀਗੇਸ਼ਨ ਹੁੰਦਾ ਹੈ ਜਦ ਤੱਕ ਉਹ ਲੀਗਲ ਕੰਪਲਿਕੀਸ਼ਨ ਉਹਦੀ ਅਸੀਂ ਨਹੀਂ ਕਰ ਸਕਦੇ ਮੰਨਿਓ ਕੋਰਟ ਦੀਆਂ ਡਾਇਰੈਕਸ਼ਨਸ ਆ ਵਾਕਈ ਤੁਹਾਡੀ ਜਿਹੜਾ ਇਹਨਾਂ ਦਾ ਨਾਮ ਵਗੈਰਾ ਹੈਗਾ ਉਹ ਅਸੀਂ ਪ੍ਰੈਸ ਨੋਟ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ ਤੁਸੀਂ ਸ਼ੇਅਰ ਕਰ ਸਕਦੇ ਇਹ ਟੋ ਗੈਂਗ ਬਹੁਤ ਤਕਰੀਬ ਨੇ ਅੱਜ ਕਰੀ ਆ ਅੱਜ denn ਨਵੀਂਆ ਵਾਰ ਦਾਤਾ ਹੁੰਦੇ ਨੇ ਲੱਗਦਾ ਸਭ ਪੁਲਿਸ ਨੇ ਕਰਦੇ ਰੇ ਰੀਲ ਜਿਹੜਾ ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਐਸਐਚਓ ਜੋਧੇਵਾਲ ਵੱਲੋਂ ਜਿਹੜਾ ਹੈਗਾ ਕਿ ਆਟੋ ਗੈਂਗ ਜਿਹੜਾ ਹੈਗਾ ਉਹਨੂੰ ਫੜਿਆ ਗਿਆ ਉਸ ਟੋਟਲ ਚਾਰ ਦੋਸ਼ੀ ਸੀਗੇ ਇੱਕ ਵਾਰ ਦਾ ਤਾਂ ਇਹਨਾਂ ਨੇ ਕੀਤੀ ਸੀਗੀ ਕਿ ਰੇਲਵੇ ਸਟੇਸ਼ਨ ਤੋਂ ਇੱਕ ਸਵਾਰੀ ਨੂੰ ਬਿਠਾਇਆ ਸੀਗਾ ਤੇ ਉਸ ਤੋਂ ਬਾਅਦ ਜਾ ਕੇ ਜੋਧੇਵਾਲ ਏਰੀਆ ਦੇ ਥਾਣੇ ਦੇ ਏਰੀਆ ਵਿੱਚ ਜਦੋਂ ਉਹ ਬੰਦਾ ਉਤਰਦਾ ਤਾਂ ਉਹਨੂੰ ਪਤਾ ਲੱਗਦਾ ਕਿ ਉਹਦੇ ਬੈਗ ਵਿੱਚੋਂ ਜਿਹੜਾ ਕੁਝ ਕੈਸ਼ ਤੇ ਕੁਝ ਸੋਨਾ ਜਿਹੜਾ ਉਹ ਮਿਸਿੰਗ ਸੀਗਾ ਅਸੀਂ ਇਮੀਡੀਏਟਲੀ ਐਫ ਆਈ ਆਰ ਰਜਿਸਟਰ ਕਰਕੇ ਉਹਨੂੰ ਆਟੋ ਗੈਂਗ ਨੂੰ ਟ੍ਰੇਸ ਕੀਤਾ ਜਿਹਦੇ ਚ ਦੋ ਦੋਸ਼ੀ ਜਿਹੜੇ ਆ ਅਸੀਂ ਫੜ ਲਏ ਨੇ ਦੋ ਹਲੇ ਅਰੈਸਟ ਅਸੀਂ ਉਹਨਾਂ ਦੀ ਜਿਹੜੀ ਭਾਲ ਜਾਰੀ ਹੈ ਤੇ ਜਿਹੜਾ ਹੈ ਲੇਕਿਨ ਆਪਾਂ ਕਹਿ ਸਕਦੇ ਹਾਂ ਕਿ ਆਟੋ ਗੈਂਗ ਜਿਹੜਾ ਅਸੀਂ ਟ੍ਰੇਸ ਕਰ ਲਿਆ ਤੇ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਕਿ ਹੋਰ ਕਿੰਨੀਆਂ ਵਰਤਤਾ ਇਹਨਾਂ ਨੇ ਕੀਤੀਆਂ ਸਰ ਆਟੋ ਗੈਂਗ ਤਾਂ ਅਸੀਂ ਟ੍ਰੇਸ ਕਰ ਲਿਆ ਪਰ ਇਹਦੇ ਵਿੱਚ ਜਿਹੜਾ ਉਹ ਪਹਿਲਾਂ ਵੀ ਜਿੱਦਾਂ ਸੋਨਾ ਉਹ ਰਕਟ ਦੇ ਸੀਗੇ ਤਾਂ ਕਿਸੇ ਸੁਨਾਰੇ ਨੂੰ ਜਾ ਕੇ ਵੇਚਦੇ ਹੋਣਗੇ ਆ ਕਿ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਉਹਨਾਂ ਨੂੰ ਪਤਾ ਲੱਗ ਸਕੀ ਹੋਰ ਕਿੱਥੋਂ ਕਿੱਥੋਂ ਉਹਨਾਂ ਨੇ ਇਸ ਤਰ੍ਹਾਂ ਦੀ ਰੋਟੀ ਦਿੱਤੀ ਹੈ ਬਿਲਕੁਲ ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ ਕਿ ਦੋ ਬੰਦੇ ਹਾਲੇ ਜਿਹੜੇ ਅਰੈਸਟ ਪੈਂਡਿੰਗ ਹੈ ਤੇ ਜਿਹੜੇ ਦੋ ਦਾ ਅਸੀਂ ਹੁਣ ਪੁਲਿਸ ਰਿਮਾਂਡ ਲੇਤਾ ਹੈ ਪੁਲਿਸ ਰਿਮਾਂਡ ਲੈ ਕੇ ਅਸੀਂ ਉਹਨੂੰ ਡੂੰਘਾਈ ਨਾਲ ਜਿਹੜੀ ਹੈ ਤਫ਼ਤੀਸ਼ ਉਹ ਕਰਾਂਗੇ ਤੇ ਜਿਹੜਾ ਸੁਨਿਆਰੇ ਵਾਲਾ ਇੰਦਲ ਹੈ ਉਹ ਵੀ ਚੈੱਕ ਕਰਾਂਗੇ ਮਾੜੇ ਅਨਸਰਾਂ ਨੂੰ ਇਹ ਕੀ ਜੀ ਬਿਲਕੁਲ ਕੋਈ ਵਾਰਦਾਤ ਪਹਿਲਾਂ ਤਾਂ ਹੈਗਾ ਕਿ ਨਾ ਕਰੋ ਕੋਈ ਕ੍ਰਾਈਮ ਜਿਹੜਾ ਕਰੋਗੇ ਅਗਰ ਕਰੋਗੇ ਤਾਂ ਸਾਡੇ ਪਹੁੰਚ ਤੋਂ ਤੁਸੀਂ ਦੂਰ ਨਹੀਂ ਹੋ ਅਸੀਂ ਤੁਹਾਨੂੰ ਡੈਫੀਨੇਟਲੀ ਅਰੈਸਟ ਕਰਾਂਗੇ ਤਾਂ ਤੁਹਾਡੇ ਖਿਲਾਫ ਕੜੀ ਤੋਂ ਕੜੀ ਜਿਹੜੀ ਕਾਰਵਾਈ ਉਹ ਕਰਾਂਗੇ ਬਿਲਕੁਲ ਬਿਲਕੁਲ ਉਹਨਾਂ ਨੂੰ ਮੈਸੇਜ ਮਿਲ ਜੂਗਾ ਉਹਨਾਂ ਨੂੰ ਇਹ ਰਿਕਵਰੀ ਹੋਈ ਰਹੀ ਹੈ ਮੈਂ ਉਹਦੇ ਵਿੱਚ ਤੁਹਾਡੇ ਦਾ ਕੁਝ ਕੇਸ ਜਿਹੜੇ ਆ ਉਹ ਡਿਸਕਸ ਕਰਦਾ ਹਾਂ ਇਹ ਮੁਕੱਦਮਾ ਨੰਬਰ 88 ਹੈ ਜਿਹੜਾ ਹੈਗਾ ਐਡੀਪੀ ਸੈਕਟਰ ਦਾ ਵੀੰਦਾ ਵੀ Thane ਇਹਨਾਂ ਨੇ ਦਿੱਤਾ ਹੈਗਾ ਫੋਨ ਖੋਇਆ ਪੁਲਿਸ ਜਾਂਦੇ ਫੋਨ ਆਉਣਾ ਦੇਣ ਲਈ ਕੀ ਕਰੇਗੀ ਇਹ ਪ੍ਰੋਪਰ ਜਿਹੜਾ ਜੀ ਪ੍ਰोसीडिंग ਹੈ ਕੋਰਟ ਕੋਲੋਂ ਮਾਲੂਮ ਕਰਵਾ ਜਿਹੜਾ ਸੀ ਉਹ ਕਰਕੇ ਉਹ ਵਾਰੀ ਲੈ ਕੇ ਤੇਰੇ ਨਾਲੋਂ ਤਮਾਸ਼ਾ